ਐਦੂੰ ਵੱਡਾ ਪੰਜਾਬ ਦੇ ਨਾਲ ਧੋਖਾ ਉਹ ਦਿੱਲੀ ਤੋਂ ਕਰਨ ਆਉਂਦਾ, ਹੋਰ ਕੀ ਕਰ ਲੂਗਾ? ਜਦੋਂ ਰੈਲੀ ਖਤਮ ਹੋਈ ਕਿ ਵੀਡੀਓ ਨਾ ਬਣ ਜਾਣ, ਨਾਲ ਦੀ ਨਾਲ ਬੱਸਾਂ ਦੇ ਵਿੱਚ, ਟਰੱਕਾਂ ਦੇ ਵਿੱਚ ਲੱਦ ਲੱਦ ਕੇ ਬੱਸਾਂ ਦੇ ਉਤਲੇ ਪਾਸੇ ਰੱਖੇ ਫਲੈਕਸ ਬੋਰਡ। ਇਹ ਭਗਵੰਤ ਮਾਨ ਜਿਹੜਾ ਆਮ ਤੋਂ ਖਾਸ ਬਣਿਆ, ਇਹ ਪੰਜਾਬ ਦੇ ਲੋਕਾਂ ਨੂੰ ਸ਼ੀਸ਼ਾ ਜਿਹੜਾ ਬਿਲਕੁਲ ਕਲੀਅਰ ਨੰਗਾ ਹੋ ਗਿਆ ਇਹਨਾਂ ਦਾ।
ਮਿੱਤਰੋ, ਬੀਤੇ ਕੱਲ ਮੌੜ ਮੰਡੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਰੈਲੀ ਹੋਈ। ਕੇਜਰੀਵਾਲ ਸਾਹਿਬ ਬੋਲੇ, ਭਗਵੰਤ ਮਾਨ ਸਾਹਿਬ ਬੋਲੇ ਤੇ ਬਹੁਤ ਵੱਡੇ ਦਾਅਵੇ ਕੀਤੇ। ਖੁਖਰਾਣਾ ਜੀ, ਭਗਵੰਤ ਮਾਨ ਸਾਹਿਬ ਕਹਿੰਦੇ ਵੀ ਜਿੰਨੇ ਵੱਡੇ ਇਕੱਠ ਸਾਡੀਆਂ ਰੈਲੀਆਂ 'ਚ ਅੱਜ ਵੀ ਹੋ ਰਹੇ ਨੇ, ਪੰਜਾਬ ਦੀਆਂ 13 ਦੀਆਂ 13 ਜਿਹੜੀਆਂ ਲੋਕ ਸਭਾ ਸੀਟਾਂ ਨੇ ਉਹ ਅਸੀਂ ਜਿੱਤਾਂਗੇ। ਇਹ ਕਿੱਦਾਂ ਦੇ ਇਕੱਠ ਨੇ?
ਬਿਲਕੁਲ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡੀ ਪੂਰੀ ਟੀਮ ਦਾ ਧੰਨਵਾਦ ਕਿ ਜਿਹੜੇ ਪੰਜਾਬ ਦੇ ਬਿਲਕੁਲ ਸੱਚੇ ਮੁੱਦੇ ਆ ਉਹਨਾਂ ਨੂੰ ਚੱਕ ਰਹੇ ਆ ਬੇਪਰਵਾਹ ਹੋ ਕੇ ਸਰਕਾਰਾਂ ਤੋਂ। ਦੂਜੀ ਗੱਲ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਆ ਕਿ ਵੱਡੇ ਮੁੱਦੇ ਆ ਜਿਹੜੇ ਭਗਵੰਤ ਮਾਨ ਨੇ ਗੱਲਾਂ ਕੀਤੀਆਂ, ਇਕੱਠਾਂ ਬਾਰੇ ਗੱਲਾਂ ਕੀਤੀਆਂ। ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਕਿ ਭਗਵੰਤ ਮਾਨ ਸਿਆਂ, ਇਹ ਇਕੱਠ ਕਿਵੇਂ ਕੀਤਾ, ਉਹ ਵੀ ਲੋਕਾਂ ਨੂੰ ਦੱਸ।
ਕਿਵੇਂ ਕੀਤਾ?
ਇਹ ਇਕੱਠ ਕੀਤਾ ਨਰੇਗਾ ਵਾਲੇ ਦਿਹਾੜੀਦਾਰ ਲੋਕ ਵੱਡੀ ਪੱਧਰ ਤੇ ਉੱਥੇ ਲੈ ਕੇ ਗਏ। ਪਿੰਡਾਂ ਦੇ ਵਿੱਚੋਂ ਦਿਹਾੜੀਦਾਰਾਂ ਤੋਂ ਬਿਨਾਂ, ਜਿਹੜੇ ਸਾਡੇ ਮਜ਼ਦੂਰ ਭਰਾ ਨਰੇਗਾ ਵਾਲਿਆਂ ਤੋਂ ਬਿਨਾਂ, ਉਹਨਾਂ ਲੋਕਾਂ ਨੂੰ 3-300 ਰੁਪਈਏ ਤੇ ਲੈ ਕੇ ਗਏ।
ਅੱਛਾ।
ਵੱਡੀ ਪੱਧਰ ਤੇ ਪਿੰਡਾਂ ਦੇ ਵਿੱਚੋਂ ਦੋ ਦੋ ਬੱਸਾਂ ਭਰ ਕੇ ਲੈ ਕੇ ਗਏ ਤੇ ਕਹਿ ਕੇ ਕੀ ਲੈ ਕੇ ਗਏ ਨਰੇਗਾ ਵਾਲਿਆਂ ਨੂੰ ਕਿ ਤੁਹਾਡੀ ਦਿਹਾੜੀ ਪਊਗੀ, ਤੁਹਾਨੂੰ ਦਿਹਾੜੀ ਦਿੱਤੀ ਜਾਊਗੀ।
ਅੱਛਾ।
ਤੇ ਨਰੇਗਾ ਵਾਲੇ ਜਿਹੜੇ ਜਿੰਨੇ ਬੁੜੀਆਂ ਬੰਦੇ ਸੀ ਉਹਨਾਂ ਦੀਆਂ ਗੱਡੀਆਂ ਭਰ ਭਰ ਕੇ ਲੈ ਕੇ ਗਏ, ਬੱਚੇ ਛੋਟੇ ਉਹ ਵੀ ਨਾਲ ਗਏ ਕਿ ਤੁਹਾਨੂੰ ਵੀ 2-200 ਰੁਪਈਆ ਦਵਾਂਗੇ। ਆਮ ਵੀਡੀਓ ਚੱਲੀਆਂ ਇਹ ਕੱਲ ਬਹੁਤ ਚੈਨਲਾਂ ਦੇ ਉੱਤੇ। ਉਹ ਲੋਕ ਇਹ ਕਹਿ ਰਹੇ ਆ ਕਿ ਅਸੀਂ ਇੱਥੇ ਭਗਵੰਤ ਮਾਨ ਤੋਂ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਸਾਡਾ ਰਹਿੰਦਾ ਖਾਤਿਆਂ 'ਚ, ਉਹ ਬੁੜੀਆਂ ਕਹਿੰਦੀਆਂ ਅਸੀਂ ਪਵਾਉਣ ਦੇ ਲਈ ਆਏ ਆ ਤੇ ਨਾਲ ਅਸੀਂ ਆਪਦੇ ਮੁੰਡਿਆਂ ਨੂੰ ਨੌਕਰੀਆਂ ਇਹ ਕਹਿੰਦੇ ਦਵਾਵਾਂਗੇ ਤੇ ਉਹ ਦਵਾਉਣ ਦੇ ਲਈ ਮੰਗ ਭਗਵੰਤ ਮਾਨ ਦੇ ਕੋਲ ਲੈ ਕੇ ਆਏ ਆ। ਭਗਵੰਤ ਮਾਨ ਗੱਲਾਂ ਕਰਦਾ ਹੁੰਦਾ ਸੀ ਕਿ ਤਕੋਣਾ ਬਣਾਉਂਦੇ ਇਹ ਤਾਂ ਜਿਹੜੇ ਕਾਂਗਰਸੀ ਕਿ ਅਕਾਲੀ ਆ ਜਿਹੜੇ, ਕਿ ਛਿੱਤਰ ਆ ਜਿਹੜਾ ਸਾਡੇ ਤੱਕ ਨਾ ਪਹੁੰਚੇ। ਤਕੋਣੇ ਤੋਂ ਛਿੱਤਰ ਉੱਥੋਂ ਤੱਕ ਪਹੁੰਚਦਾ ਨਹੀਂ ਸੀ, ਉਦੋਂ ਪਰਲੇ ਪਾਸੇ ਜਾਂਦੇ ਸੀ। ਤੇ ਇਹਨਾਂ ਨੇ ਤਾਂ ਤਕੋਣੇ ਤੋਂ ਵੀ ਗਾਂਹ ਜਾ ਵੜਿਆ। ਇਹਨਾਂ ਦੇ ਜੁੱਤੀਆਂ ਮਾਰਨ ਲਈ ਲੋਕ ਤਿਆਰ ਬੈਠੇ ਆ, ਕਿਉਂਕਿ ਕੱਲ ਮੌੜ ਦਾ ਹਾਲ ਆ ਜਿਹੜਾ ਚਾਰ ਚਫੇਰਾ ਐਂ ਸੀਲ ਕੀਤਾ ਸੀ ਕਿ ਜਿਵੇਂ ਇੱਥੇ ਘੇਰਾਬੰਦੀ ਕੀਤੀ ਗਈ ਆ। ਲੋਕ ਆਪਣੇ ਘਰਾਂ ਦੇ ਵਿੱਚ ਜਾਣ ਦੇ ਲਈ ਮਜਬੂਰ ਸੀ। ਲੋਕਾਂ ਨੂੰ ਘਰਾਂ ਤੱਕ ਆਪਣਿਆਂ ਤੱਕ ਜਾਣ ਦੇ ਲਈ ਪੁਲਿਸ ਨੇ ਰੋਕਿਆ। ਨਾਲ ਬੱਚੇ ਛੋਟੇ ਸਕੂਲਾਂ ਦੇ ਵਿੱਚੋਂ ਆਏ, ਕੋਈ ਆਪਣੇ ਕੰਮਕਾਰ ਤੋਂ ਆਏ, ਕੋਈ ਟਿਊਸ਼ਨ ਤੋਂ ਆਇਆ, ਉਹਨਾਂ ਬੱਚਿਆਂ ਨੂੰ ਵੀ ਨਾਲ ਰੋਕਿਆ ਗਿਆ। ਸੋ ਇਹ ਭਗਵੰਤ ਮਾਨ ਜਿਹੜਾ ਆਮ ਤੋਂ ਖਾਸ ਬਣਿਆ, ਇਹ ਪੰਜਾਬ ਦੇ ਲੋਕਾਂ ਨੂੰ ਸ਼ੀਸ਼ਾ ਜਿਹੜਾ ਬਿਲਕੁਲ ਕਲੀਅਰ ਨੰਗਾ ਹੋ ਗਿਆ ਇਹਨਾਂ ਦਾ ਜੀ।
ਪਰ ਉੱਥੇ ਕੇਜਰੀਵਾਲ ਸਾਹਿਬ ਕੱਲ ਬੋਲੇ ਆ ਮੌੜ ਦੀ ਰੈਲੀ 'ਚ, ਉਹ ਕਹਿੰਦੇ ਵੇਖੋ ਜੀ, ਸਾਡੇ ਰਾਜ ਦੇ ਵਿੱਚ ਧਰਨੇ ਲੱਗਣੇ ਬੰਦ ਹੋ ਗਏ, ਜਿਹੜੇ ਟੈਂਕੀਆਂ ਤੇ ਦੁਖੀ ਹੋ ਕੇ ਚੜ੍ਹਦੇ ਹੁੰਦੇ ਸੀ, ਉਹ ਵੀ ਕੰਮ ਰੁਕ ਗਿਆ।
ਹੁਣ ਐਦੂੰ ਵੱਡਾ ਗਫੌੜ ਆਪਾਂ ਕੀ ਕਹਿ ਲਾਂਗੇ? ਉਸੇ ਨੂੰ ਪੁੱਛਣਾ ਚਾਹੁੰਦੇ, 188 ਦਿਨ ਤੋਂ ਟੀਚਰ ਆ ਜਿਹੜਾ ਟੈਂਕੀ ਤੇ ਬੈਠਾ, ਬੈਠਾ ਕਿੱਥੇ? ਭਗਵੰਤ ਮਾਨ ਦੀ ਕੋਠੀ ਤੋਂ ਕੁਛ ਕਿੱਲੇ ਵਾਟ ਦੇ ਉੱਤੇ।
ਅੱਛਾ।
ਭਗਵੰਤ ਮਾਨ ਦੀ ਕੋਠੀ ਦੇ ਸਾਹਮਣੇ ਬੈਠਾ, 4-5 ਕਿੱਲੇ ਵਾਟ ਦੇ ਪਾਸੇ। ਉਹ ਟੈਂਕੀ ਵਾਲੇ ਟੀਚਰ ਇਹਨਾਂ ਨੂੰ ਦਿਖਾਈ ਨਹੀਂ ਦੇ ਰਹੇ। ਟੈਂਕੀ ਤੇ ਚੜ੍ਹੇ ਹੋਏ ਤੇ ਇਹ ਕਹਿੰਦੇ ਅਸੀਂ ਪੱਕੇ ਕਰਤੇ, ਟੈਂਕੀਆਂ ਤੋਂ ਲਾਹ ਤੇ। ਉਹ ਤਾਂ ਪਿੱਟੀ ਜਾਂਦੇ ਆ ਕੱਲ੍ਹ ਦੇ ਕਿ ਕੇਜਰੀਵਾਲ ਨੂੰ ਸਾਨੂੰ ਦਿਖਾਈ ਨਹੀਂ ਦਿੱਤਾ ਕੇਜਰੀਵਾਲ, ਕੇਜਰੀਵਾਲ ਨੇ ਸਾਨੂੰ ਵੇਖਿਆ ਹੀ ਨਹੀਂ ਕਿ ਅਸੀਂ ਟੈਂਕੀਆਂ ਤੋਂ 188 ਦਿਨ ਤੋਂ ਬੈਠੇ ਆ, ਤੇ ਕਿਹੜੇ ਮੂੰਹ ਨਾਲ ਇਹ ਝੂਠ ਮਾਰ ਕੇ ਜਾਂਦਾ? ਇੰਨਾ ਝੂਠ ਯਾਰ, ਇੰਨਾ ਕਰੋੜਾਂ ਰੁਪਈਆ ਕੱਲ੍ਹ ਵਾਲੀ ਰੈਲੀ ਦੇ ਵਿੱਚ ਇਹਨਾਂ ਨੇ ਪੰਜਾਬ ਦਾ ਬਰਬਾਦ ਕੀਤਾ। ਇਹ ਕੱਲ੍ਹ ਬੜਾ ਵੱਡਾ ਕੇਜਰੀਵਾਲ ਹੁੰਮ ਕੇ ਕਹਿ ਰਿਹਾ ਸੀ ਕਿ ਅਸੀਂ 1125 ਕਰੋੜ ਰੁਪਈਆ ਮੌੜ ਨੂੰ ਦੇ ਕੇ ਜਾ ਰਹੇ ਹਾਂ। ਅੱਜ ਤੱਕ ਐਡਾ ਵੱਡਾ ਬਜਟ ਆ ਜਿਹੜਾ ਕਿਸੇ ਸਰਕਾਰ ਨੇ ਨਹੀਂ ਦਿੱਤਾ। ਤੇ ਇਹਨਾਂ ਨੂੰ ਨਾਲ ਲੱਗਵਾਂ ਇਹ ਵੀ ਪੁੱਛਣਾ ਚਾਹੁੰਦੇ ਆ ਕਿ ਤੁਸੀਂ 60,000 ਕਰੋੜ ਰੁਪਈਆ ਚੱਕਿਆ, ਜਿੰਨੀ ਛੇਤੀ ਤੁਸੀਂ ਚੱਕਿਆ, ਇੰਨੀ ਛੇਤੀ ਪੰਜਾਬ ਦੇ ਵਿੱਚ ਕਿਸੇ ਸਰਕਾਰ ਨੇ ਨਹੀਂ ਚੱਕਿਆ।
ਕੀ ਚੱਕਿਆ?
ਕਰਜ਼ਾ 60,000 ਕਰੋੜ ਰੁਪਈਆ ਤੇ 4400 ਕਰੋੜ ਰੁਪਈਏ ਦੀ ਇੱਕ ਮਹੀਨੇ ਦੀ ਐਵਰੇਜ ਆ ਜਿਹੜਾ ਇਹਨਾਂ ਨੇ ਚੱਕਿਆ। ਤੇ ਦੇ ਕੇ ਕੀ ਗਏ ਉਹ 1125 ਕਰੋੜ, ਤੇ ਚੱਕਿਆ ਇਹਨਾਂ ਨੇ 60,000 ਕਰੋੜ। ਸੋ ਇਸ ਕਰਕੇ ਪੰਜਾਬ ਦੇ ਖਜ਼ਾਨੇ ਉੱਤੇ ਕੱਲ੍ਹ ਕਰੋੜਾਂ ਰੁਪਈਆਂ ਦਾ ਦਬਾਅ ਜਿਹੜਾ ਪਾਇਆ ਗਿਆ। ਫਲੈਕਸ ਬੋਰਡ ਆ ਜਿਹੜੇ ਚੱਪੇ ਚੱਪੇ ਤੇ ਲਾਏ ਗਏ। ਜਦੋਂ ਰੈਲੀ ਖਤਮ ਹੋਈ ਕਿ ਵੀਡੀਓ ਨਾ ਬਣ ਜਾਣ, ਨਾਲ ਦੀ ਨਾਲ ਬੱਸਾਂ ਦੇ ਵਿੱਚ, ਟਰੱਕਾਂ ਦੇ ਵਿੱਚ ਲੱਦ ਲੱਦ ਕੇ ਬੱਸਾਂ ਦੇ ਉਤਲੇ ਪਾਸੇ ਰੱਖੇ ਫਲੈਕਸ ਬੋਰਡ, ਲੱਦ ਲੱਦ ਕੇ ਬੱਸਾਂ ਦੇ ਉੱਤੇ। ਤੇ ਉਸ ਤੋਂ ਵੱਡੀ ਗੱਲ, ਪੰਜਾਬ ਦੇ ਖਜ਼ਾਨੇ ਦੇ ਉੱਤੇ ਜਿੰਨੀਆਂ ਸਰਕਾਰੀ ਬੱਸਾਂ 2000 ਪੂਰੇ ਪੰਜਾਬ ਦੇ ਵਿੱਚੋਂ ਤੇ ਕੱਲੇ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ 155 ਬੱਸਾਂ ਇਹਨਾਂ ਨੇ ਰੈਲੀ ਵਾਸਤੇ ਯੂਜ਼ ਕੀਤੀਆਂ। ਉਹਨਾਂ ਦੀ ਤਨਖਾਹ ਡਰਾਈਵਰਾਂ ਦੀ, ਉਹਨਾਂ ਦੀ ਕੰਡਕਟਰਾਂ ਦੀ, 2000 ਡਰਾਈਵਰ 4000 ਹੋ ਗਿਆ, 4000 ਦਾ ਖਜ਼ਾਨੇ ਤੇ ਬੋਝ ਪਿਆ। ਤੇ ਜਿਹੜਾ ਉਹਨੂੰ ਪ੍ਰੋਫਿਟ ਹੋਣਾ ਸੀ ਬੱਸਾਂ ਦਾ, ਪੰਜਾਬ ਸਰਕਾਰ ਦੇ ਖਜ਼ਾਨੇ 'ਚ ਆਉਣਾ ਸੀ, ਉਹ ਅਲੱਗ ਆ। ਸੋ ਕੱਲ੍ਹ ਦੀ ਰੈਲੀ ਦੇ ਵਿੱਚ ਇਹਨਾਂ ਨੇ ਪੰਜਾਬ ਦਾ ਕਰੋੜਾਂ ਰੁਪਈਆ ਬੱਸਾਂ ਦੇ ਵਿੱਚੋਂ ਬਰਬਾਦ ਕੀਤਾ ਤੇ ਕਰੋੜਾਂ ਰੁਪਈਆ ਜਿਹੜੇ ਨਰੇਗਾ ਵਾਲੇ ਲੈ ਕੇ ਗਏ ਆ, ਨਾਲੇ ਤਾਂ ਉਹਨਾਂ ਦੇ ਢਿੱਡ ਤੇ ਲੱਤ ਮਾਰੀ, ਉਹਨਾਂ ਨੂੰ ਵਿਚਾਰਿਆਂ ਨੂੰ ਕੁਛ ਨਹੀਂ ਆਉਣਾ। ਇਹ ਹਾਜ਼ਰੀ ਲਵਾਉਣ ਵਾਲੇ ਮਾਮੇ ਲੱਗਦੇ ਆ? ਇਹ ਰੈਲੀਆਂ ਤੇ ਲਈ ਫਿਰਨ ਆਪਦੇ ਤੇ ਹਾਜ਼ਰੀ ਇਹਨਾਂ ਦੀ ਚੱਲੇ। ਕੌਣ ਕੌਣ ਹੁੰਦੇ ਇਹ ਹਾਜ਼ਰੀ ਲਵਾਉਣ ਵਾਲੇ? ਨਾਲੇ ਇਹਨਾਂ ਦੀ ਨਰੇਗਾ ਤਾਂ ਹੈਗੀ ਸੈਂਟਰ ਵਾਲਿਆਂ ਦੀ, ਉਹਨਾਂ ਨੇ ਦੇਣੇ ਆ। ਹਾਜ਼ਰੀ ਇਹਨਾਂ ਦੇ ਘੜੰਮ ਚੌਧਰੀ ਜਿਹੜੇ ਪਿੰਡਾਂ ਦੇ ਵਿੱਚ ਆ, ਜਿਹੜੇ ਵੱਡੇ ਕੜਛੀਆਂ ਇਹਨਾਂ ਦੀਆਂ, ਉਹ ਕੜਛੀਆਂ ਨੂੰ ਵਾਹ ਵਾਹ ਦੀ ਪਈ ਆ ਕਿ ਅਸੀਂ ਕੋਈ ਚੇਅਰਮੈਨ ਬਣ ਜਾਂਗੇ ਜਾਂ ਕੁਛ ਕਰ ਲਾਂਗੇ, ਇਧਰੋਂ ਲੁੱਟ ਲਾਂਗੇ, ਉਧਰੋਂ ਲੁੱਟ ਲਾਂਗੇ। ਲਟੇਰੇ ਵੱਡੇ ਪੰਜਾਬ ਦੇ ਵਿੱਚ ਆ ਗਏ ਆ। ਸਭ ਤੋਂ ਵੱਡੇ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ, ਲਟੇਰੇ ਆਮ ਆਦਮੀ ਵਾਲੇ ਆ। ਸੋ ਪੰਜਾਬ ਦੇ ਲੋਕਾਂ ਨੂੰ ਅੱਖਾਂ ਖੋਲ ਕੇ ਵੇਖਣਾ ਚਾਹੀਦਾ, ਕਿਸੇ ਦੇ ਅੰਨੇ ਭਗਤ ਬਣ ਕੇ ਨਾ ਮਰੋ। ਪੰਜਾਬ ਪਹਿਲਾਂ ਹੀ ਕਰਜ਼ਾਈ ਆ ਤੇ ਇਹਨਾਂ ਨੇ ਆਉਣ ਵਾਲੇ 5 ਸਾਲਾਂ ਦੇ ਵਿੱਚ, 3 ਸਾਲ ਅਜੇ ਇਹਨਾਂ ਦੇ ਪਏ ਆ, 3 ਸਾਲਾਂ ਦੇ ਵਿੱਚ ਜਿਹੜੇ ਹਿਸਾਬ ਨਾਲ ਇਹ ਚੱਲ ਰਹੇ ਆ ਨਾ, ਘੱਟ ਤੋਂ ਘੱਟ ਵੀ 1.5 ਲੱਖ ਕਰੋੜ ਤੋਂ ਉੱਤੇ ਜਾਣਗੇ ਇਹ ਕਰਜ਼ਾ ਚੱਕਣ ਦੇ ਸੰਬੰਧ ਦੇ ਵਿੱਚ।